ਪਿਆਰੇ ਦਰਸ਼ਕੋ, Punjab agriculture university Ludhiana ਨੇ ਬਹੁਤ ਮਾਰਕਾ ਮਾਰਿਆ ਹੈ। ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਤੁਹਾਡੇ ਕੋਲ ਕਿਸੇ ਪ੍ਰਕਾਰ ਦਾ ਖੇਤੀਬਾੜੀ ਸੰਬੰਧਿਤ ਕਿਸੇ ਪ੍ਰਕਾਰ ਦਾ ਕੋਈ ਵੀ ਆਈਡੀਆ ਹੋਵੇ, ਕੋਈ ਨਵਾਂ ਕੰਮ ਹੋਵੇ, ਨੌਜਵਾਨੀ ਸੋਚ ਹੈ, ਕੋਈ ਨਵੀਂ ਚੀਜ਼ ਲੈ ਕੇ ਆ ਰਹੇ ਹੋ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ। ਸਾਡੇ ਕੋਲ ਦੋ ਪ੍ਰੋਗਰਾਮ ਚੱਲ ਰਹੇ ਨੇ। ਇੱਕ ਹੈਗਾ Udham, ਜਿਹਦੇ ਵਿੱਚ ਪੰਜ ਲੱਖ ਤੱਕ ਦੀ ਗ੍ਰਾਂਟ ਅਸੀਂ ਸੈਂਟਰ government ਤੋਂ ਅਸੀਂ ਤੁਹਾਨੂੰ ਦਵਾਉਂਦੇ ਹਾਂ ਤੁਹਾਡੇ ਆਈਡੀਏ ਦੇ ਮੁਤਾਬਕ। ਦੂਸਰੀ ਹੈ Udaan, ਜਿਸ ਵਿੱਚ ਪੱਚੀ ਲੱਖ ਤੱਕ ਦੀ ਮਾਲੀ ਮਦਦ ਜਿਹੜੀ ਆ ਉਹ ਤੁਹਾਨੂੰ ਦਵਾਉਂਦੇ ਆ। ਹੁਣੇ ਹੁਣੇ ਇੱਕ ਨਵਾਂ ਪ੍ਰੋਗਰਾਮ ਜਿਹੜਾ ਸਟਾਰਟ ਕੀਤਾ ਹੈ, ਉਹਦੇ ਮੁਤਾਬਕ ਅਸੀਂ ਜਿਹੜੇ ਸਟੂਡੈਂਟ ਪੜ੍ਹ ਰਹੇ ਨੇ ਉਹਨਾਂ ਨੂੰ ਚਾਰ ਲੱਖ ਰੁਪਏ ਤੱਕ ਦੀ ਗ੍ਰਾਂਟ ਜਿਹੜੀ ਆ ਉਹ ਦਵਾ ਰਹੇ ਹਾਂ। ਇਸ ਤੋਂ ਇਲਾਵਾ ਪੇਂਡੂ ਔਰਤਾਂ ਲਈ ਵੀ ਆ ਦਸ ਪਰਸੈਂਟ ਵਾਧੂ ਗ੍ਰਾਂਟ ਜਿਹੜੀ ਆ ਇਹਦੇ ਵਿੱਚ ਅਸੀਂ ਰੱਖੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਪੁਰਜੋਰ ਬੇਨਤੀ ਕਰਦਾ, ਸਾਰੇ ਦਰਸ਼ਕਾਂ ਨੂੰ, Punjab agri business incubation centre ਦਾ ਆਪਾਂ ਪੂਰਾ ਪੂਰਾ ਫਾਇਦਾ ਲਈਏ ਔਰ ਭਾਰਤ ਦੇ ਵਿੱਚ ਰਹਿ ਕੇ ਭਾਰਤ ਨੂੰ ਹੋਰ ਪ੍ਰਫੁੱਲਤ ਕਰੀਏ ਔਰ ਇਹਨਾਂ ਗ੍ਰਾਂਟਾਂ ਦਾ ਆਪਣੇ ਪ੍ਰੋਜੈਕਟ ਦੇ ਰੂਪ ਦੇ ਵਿੱਚ ਵੱਧ ਤੋਂ ਵੱਧ ਫਾਇਦਾ ਲੈ ਕੇ ਹੋਰ ਨੌਜਵਾਨਾਂ ਨੂੰ ਰੋਜ਼ਗਾਰ ਜਿਹੜਾ ਉਹ ਇੱਥੇ ਮੁਹੱਈਆ ਕਰਾਈਏ ਔਰ ਆਪਾਂ ਕਿ ਇੱਕ ਜੌਬ ਲੈਣ ਦੀ ਬਜਾਏ ਜੌਬ ਦੇਣ ਵਾਲੇ ਬਣੀਏ।